ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਦੁਬਾਰਾ ਇੱਕ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ, ਜਿਸ ਵਿੱਚ ਜਸਵਿੰਦਰ ਬੂਟ ਵੱਲੋਂ ਕੀਤੀ ਹੋਈ ਬੇਅਦਬੀ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਦੀ ਜਿਹੜੀ ਕੀਤੀ ਹੋਈ ਘਿਨਾਉਣੀ ਕਰਤੂਤ, ਜਿਹੜਾ ਪਾਪ ਜਿਹੜਾ ਸੀਗਾ ਉਹਦੇ ਵੱਲੋਂ ਕੀਤਾ ਗਿਆ, ਉਹਨੂੰ ਨੰਗਿਆਂ ਕਰਨ ਵਾਸਤੇ ਮੈਂ ਦੁਬਾਰਾ ਇਹ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਇਆ। ਨਾਲ ਦੀ ਨਾਲ ਮੈਂ ਜਸਵਿੰਦਰ ਬੂਟ ਨੂੰ ਕਹਿਣਾ ਚਾਹੁੰਦਾ ਆ ਕਿ ਬੂਟ, ਇਧਰ ਉਧਰ ਕੀ ਬਾਤੇਂ ਮਤ ਕਰ, ਹਰਾਮੀ ਜੇ ਬਤਾ ਕਾਫਲਾ ਕੈਸੇ ਲੂਟਾ। ਜੇ ਉਹ ਕੁਛ ਤੂੰ ਕੀਤਾ, ਜਿਸ ਕਰਤੂਤ ਦੇ ਨਾਲ ਤੂੰ ਬੇਅਦਬੀ ਕੀਤੀ, ਉਹਦੀ ਗੱਲ ਕਰ। ਜਿਹੜੀਆਂ ਤੂੰ ਹੋਰਾਂ ਦੀਆਂ ਫੋਟੋਆਂ ਪਾ ਕੇ ਜਾਂ ਹੋਰਾਂ ਨੂੰ ਦੱਸਣਾ ਚਾਹੁੰਦਾ ਆ ਵੀ ਕੌਣ ਬੰਦਾ ਕਿਹੜੀ ਕਿੱਥੇ ਬੈਠਾ ਆ, ਉੱਥੇ ਤੇ ਮੈਂ ਤੈਨੂੰ ਸਿਰਫ ਇੰਨਾ ਹੀ ਕਹਿਣਾ ਆ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਤੈਨੂੰ ਸਿਰਫ ਇੰਨੀ ਗੱਲ ਦੱਸਣੀ ਆ ਵੀ ਤੂੰ ਆਪਣੇ ਗਿਰਵਾਨ 'ਚ ਸਿਰ ਨੀਵਾਂ ਕਰਕੇ ਵੇਖ ਤੂੰ ਕੀ ਚੀਜ਼ ਆ। ਅੱਜ ਮੈਂ ਤੁਹਾਨੂੰ ਇਹਦੀਆਂ ਵੀਡੀਓ ਚਲਾ ਕੇ ਇਹ ਜਿਹੜੀ ਬੇਅਦਬੀ ਆ, ਜਿਹੜੀ ਇਹ ਬੇਅਦਬੀ ਦੇ ਰਾਹੀਂ ਇਹਨਾਂ ਨੇ ਬਾਬੇ ਹਰਨਾਮ ਸਿੰਘ ਹੁਣਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਮੈਂ ਤੁਹਾਨੂੰ ਅੱਜ ਸਬੂਤਾਂ ਸਮੇਤ ਪੇਸ਼ ਕਰ ਰਿਹਾ ਤੇ ਇਹਦੇ ਮੂੰਹੋਂ ਜੋ ਕੁਛ ਇਹ ਬੋਲੂਗਾ, ਇਹਦੇ ਮੂੰਹੋਂ ਤੁਹਾਨੂੰ ਸਾਰਿਆਂ ਨੂੰ ਇਹ ਬੇਅਦਬੀ ਜਿਹੜੀ ਸਾਜ਼ਿਸ਼ ਆ ਉਹ ਇਹ ਪੇਸ਼ ਕਰਕੇ ਦਿਖਾਵਾਂਗਾ। ਲਓ ਸੁਣੋ ਜੀ।
ਖਿਲਾਫ ਦਰਖਾਸਤ ਦਿੱਤੀ ਆ ਵੀ ਦੋਸ਼ੀ ਇਹ ਆ, ਕਿਉਂਕਿ ਵੀਡੀਓ ਮੈਂ ਤੁਹਾਨੂੰ ਦਿਖਾਉਣਾ। ਉਸ ਦੇ ਸਬੰਧ ਵਿੱਚ ਆਪ ਜੀ ਦੇ ਪਾਸ ਹਾਜ਼ਰ ਹੋਇਆ, ਪੁਲਿਸ ਦੇ ਕੋਲੇ ਹਾਜ਼ਰ ਹੋਇਆ। ਇਸ ਬਾਬਤ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੇਰੇ ਭਾਈ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ, ਜਿਹੜਾ ਆਪਣੇ ਆਪ ਨੂੰ ਕਹਾਉਂਦਾ ਹੈ, ਬ੍ਰਹਮ ਕਵਚ ਦੀ ਗੁਰਬਾਣੀ ਨੂੰ ਲੈ ਕੇ ਵਿਚਾਰਕ ਮਤਭੇਦ ਹਨ, ਜਿਸ ਬਾਬਤ ਪਿਛਲੇ ਕੁਝ ਸਮੇਂ ਤੋਂ ਸਾਡੇ ਵਿੱਚ ਵਿਵਾਦ ਚੱਲ ਰਿਹਾ ਹੈ। ਇਸ ਵਿਵਾਦ ਵਿੱਚ ਮੈਂ ਭਾਈ ਹਰਨਾਮ ਸਿੰਘ ਨੂੰ ਗਲਤ ਸਾਬਤ ਕਰਨ ਲਈ ਇੱਕ ਗੁਟਕਾ ਸਾਹਿਬ, ਜਿਸ ਵਿੱਚ ਬ੍ਰਹਮ ਕਵਚ ਦੀ
ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਬਾਬੇ ਹਰਨਾਮ ਸਿੰਘ ਹੁਣਾਂ ਨੂੰ ਗਲਤ ਸਾਬਤ ਕਰਨ ਵਾਸਤੇ ਇਹ ਸਾਰਾ ਕੁਝ ਘਿਨਾਉਣਾ ਪਾਪ ਕੀਤਾ ਗਿਆ, ਪਰ ਇਹ ਬੰਦੇ ਨੇ ਇਸ ਪਾਪ ਨੂੰ ਲੁਕਾਉਣ ਵਾਸਤੇ, ਜਿਹੜੀ ਗੱਲ ਇਹ ਅੱਜ ਕਰ ਰਿਹਾ ਨਾ, ਇਸ ਪਾਪ ਨੂੰ ਲੁਕਾਉਣ ਵਾਸਤੇ ਇਹਨੇ ਕਿਹੋ ਕਿਹੋ ਜਿਹੀਆਂ ਗੱਲਾਂ ਕੀਤੀਆਂ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਊਂਗਾ।
ਬਾਣੀ ਛਪੀ ਹੋਈ ਸੀ ਤੇ ਪੰਨਿਆਂ ਨਾਲ ਛੇੜਛਾੜ ਕਰਕੇ ਉਸ ਨੂੰ ਪੁਰਾਤਨ ਸਾਬਤ ਕਰਨ ਦੇ ਲਈ ਗਿੱਲਾ ਕੀਤਾ ਤੇ ਕੁਝ ਪੰਨਿਆਂ ਨੂੰ ਖੰਡਿਤ ਕੀਤਾ।
ਇੱਥੋਂ ਤੱਕ ਮੰਨ ਰਿਹਾ ਹੈ ਕਿ ਗਿੱਲਾ ਕੀਤਾ, ਮਤਲਬ ਅਸੀਂ ਕਿਹਾ ਸੀਗਾ ਇਹਨਾਂ ਨੇ ਕਾਫੀ ਪਾਈ ਆ ਗੁਟਕਾ ਸਾਹਿਬ ਦੇ ਉੱਪਰ ਉਹਨੂੰ ਪੁਰਾਣਾ ਪੁਰਾਣਾ ਬਣਾਉਣ ਵਾਸਤੇ। ਇੱਥੋਂ ਤੱਕ ਗਿਰੇ ਹੋਏ ਲੋਕ ਆ।
ਪਰ ਇਸ ਵਿੱਚ ਮੇਰਾ ਮਕਸਦ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦਾ ਨਹੀਂ ਸੀ। ਲਓ ਜੀ, ਇਹ ਕੁਝ ਕਰਕੇ ਤੇ ਗੁਟਕਾ ਸਾਹਿਬ ਦੀ ਬੇਅਦਬੀ ਨਹੀਂ ਹੋ ਰਹੀ।
ਇਹੀ ਤਾਂ ਅਸੀਂ ਤੈਨੂੰ ਕਿਹਾ ਸੀਗਾ ਵੀ ਇਹ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਇਹੀ ਤਾਂ ਤੂੰ ਮੰਨਦਾ ਨਹੀਂ ਸੀ ਬੂਟ, ਇਹੀ ਤਾਂ ਤੈਨੂੰ ਮਨਾਇਆ ਆ। ਤੇ ਹੁਣ ਤੈਨੂੰ ਦੱਸਦਾ ਆ ਵੀ ਤੂੰ ਜਦੋਂ ਨਹੀਂ ਸੀ ਮੰਨਦਾ ਨਾ, ਉਹ ਵੀ ਤੈਨੂੰ ਦੱਸਦਾ। ਹੁਣ ਤੇਰੀਆਂ ਪੁਰਾਣੀਆਂ ਵੀਡੀਓ ਚਲਾ ਕੇ ਦਿਖਾਉਣਾ ਤੈਨੂੰ।
ਹਾਂਜੀ, ਬਲਕਿ ਕੇਵਲ ਭਾਈ ਹਰਨਾਮ ਸਿੰਘ ਧੁੰਮਾ ਨੂੰ ਗਲਤ ਸਾਬਤ ਕਰਨਾ ਸੀ। ਇਹ ਕਹਿੰਦਾ ਗੁਟਕਾ ਸਾਹਿਬ ਜੀ ਨੂੰ ਖੰਡਿਤ ਅਤੇ ਗਿੱਲਾ ਕਰਨ ਤੋਂ ਬਾਅਦ ਮੈਂ ਇੱਕ ਵੀਡੀਓ ਬਣਾ ਕੇ ਜੋ ਜਸਵਿੰਦਰ ਸਿੰਘ ਨੂੰ ਭੇਜ ਦਿੱਤੀ ਤੇ ਉਹ ਨਾਲ ਉਹ ਆਡੀਓ ਤੁਸੀਂ ਸੁਣ ਲਈ ਆ ਵੀ ਇਹ ਗੁਟਕਾ ਸਾਹਿਬ ਉੱਥੇ ਯੂਪੀ ਆ ਜੀ ਇਦਾਂ।
ਇਹ ਗੁਟਕਾ ਸਾਹਿਬ ਆਪ ਜੀ ਨੂੰ ਹੁਣ ਦਰਸ਼ਨ ਕਰਾਉਣ ਲੱਗੇ ਆ।
ਆ ਹੁਣ ਇੱਥੇ ਸੁਣਿਓ ਕੀ ਬੋਲਦਾ ਆ, ਕਿੱਦਾਂ ਬੋਲਦਾ ਇੱਥੇ।
ਤੇ ਜਿਹੜੇ ਸਿੰਘ ਦੇ ਘਰੇ ਹੈਗਾ ਗੁਟਕਾ ਸਾਹਿਬ, ਬਹੁਤ ਬਿਰਧ ਹੋ ਚੁੱਕਾ,
ਇਹ ਕਹਿ ਰਿਹਾ ਹੈ ਕਿ ਜਿਹੜੇ ਸਿੰਘ ਦੇ ਘਰੇ ਹੈਗਾ ਬਹੁਤ ਬਿਰਧ ਹੋ ਚੁੱਕਾ ਆ,
ਉਹਨੇ ਸਾਂਭ ਕੇ ਰੱਖਿਆ ਹੋਇਆ, ਬਿਰਧ ਦਾ ਹੀ ਸੰਸਕਾਰ ਨਹੀਂ ਕਰਾਇਆ। ਤੇ ਉਹਨੇ ਇਹ ਵੀ ਗੱਲ ਕਹੀ ਆ ਵੀ ਮੇਰਾ ਕਿਤੇ ਨਾਂ ਨਾ ਲੈ ਦਿਓ, ਵੀ ਜੇ ਮੇਰਾ ਨਾਂ ਲੈ ਦਿੱਤਾ ਤੇ ਇਹਨੇ ਧੁੰਮੇ ਨੇ ਮਤਲਬ ਕਿ ਮੇਰੇ ਵੈਰ ਪੈ ਜਾਣਾ, ਮੈਂ ਗਰੀਬ ਬੰਦਾ ਆ। ਹਾਂ।
ਹੁਣ ਤੁਸੀਂ ਇਹ ਗੱਲ ਦੱਸੋ ਵੀ ਜਦੋਂ ਇਹ ਬੰਦਾ ਖੁਦ ਕਹਿ ਰਿਹਾ ਹੈ ਵੀ ਉਹਦਾ ਨਾਂ ਨਹੀਂ ਲੈਣਾ, ਤੇ ਤੇ ਰਾਹ ਕੀ ਆ ਇਹਦੇ ਕੋਲੋਂ ਇਹ ਸੱਚ ਕਢਾਉਣ ਦਾ ਰਾਹ ਕੀ ਆ? ਤੇ ਜਿਹੜੇ ਬੰਦਿਆਂ ਨੇ ਉਸ ਟਾਈਮ ਇਹ ਗੱਲ ਕਹੀ ਕਿ ਜਸਵਿੰਦਰ ਨਿਹੰਗ ਨੇ, ਜਸਵਿੰਦਰ ਬੂਟ ਨੇ ਬੇਅਦਬੀ ਨਹੀਂ ਕੀਤੀ, ਉਹਨਾਂ ਬੰਦਿਆਂ ਦੀਆਂ ਵੀ ਮੈਂ ਲੈਟਰਾਂ ਇੰਟਰਨੈਸ਼ਨਲ ਦਮਦਮੀ ਟਕਸਾਲ ਦੇ ਜਿਹੜੇ ਬਣਾਏ ਫਿਰਦੇ ਪੇਜ ਹੈ ਪਿਓ ਵਾਲੇ, ਉਹਨਾਂ ਦੀਆਂ ਘਟੀਆ ਘਿਨਾਉਣੀਆਂ ਕਰਤੂਤਾਂ ਦੀਆਂ ਮੈਂ ਚਿੱਠਾ ਵੀ ਤੁਹਾਡੇ ਸਾਹਮਣੇ ਲਾਉਂਗਾ, ਜਦੋਂ ਉਹਨਾਂ ਨੇ ਉਸ ਟਾਈਮ ਬਾਬੇ ਹਰਨਾਮ ਸਿੰਘ ਹੁਣਾਂ ਨੂੰ ਬਦਨਾਮ ਕਰਨ ਵਾਸਤੇ ਇਸ ਚੋਰ ਦਾ ਸਾਥ ਦਿੱਤਾ। ਚੋਰ ਕੀ ਹਾਮਾ ਭਰੇ ਨਾ ਕੋਏ, ਪਰ ਇਸ ਚੋਰ ਦੀ ਹਾਮੀ ਜਿਹੜੇ ਜਿਹੜੇ ਬੰਦਿਆਂ ਨੇ ਭਰੀ, ਉਹ ਉਦੋਂ ਵੀ ਉਸ ਟਾਈਮ ਚੋਰੀ ਦੀ ਚੋਰ ਦੀ ਹਾਮੀ ਭਰਦੇ ਰਹੇ, ਪਰ ਅੱਜ ਵੀ ਉਹ ਚੁੱਪ ਆ। ਆਪਣੇ ਆਪ ਨੂੰ ਦਮਦਮੀ ਟਕਸਾਲ ਦੇ ਵੱਡੇ ਵੱਡੇ ਗਿਆਨੀ ਅਖਵਾਉਣ ਵਾਲੇ, ਆਪਣੇ ਆਪ ਨੂੰ ਦਮਦਮੀ ਟਕਸਾਲ ਦੇ ਵੱਡੇ ਵੱਡੇ ਪੁਰਾਤਨ ਸਿੰਘ ਅਖਵਾਉਣ ਵਾਲੇ ਅੱਜ ਵੀ ਚੁੱਪ ਆ। ਤੇ ਉਦੋਂ ਵੀ ਇਹਨਾਂ ਨੇ ਸਾਰਿਆਂ ਨੇ ਇਹਦਾ ਸਾਥ ਦਿੱਤਾ। ਤੇ ਜਦੋਂ ਮੈਂ ਬਿਲਕੁਲ ਇਹਨੂੰ ਇਹਨੂੰ ਨੰਗਿਆਂ ਕਰਕੇ ਰੱਖ ਦਿੱਤਾ, ਜਦੋਂ ਇਹਦੀਆਂ ਪੈਂਟਾਂ ਲਾਹ ਕੇ ਇਹਨਾਂ ਨੂੰ ਕੈਪਰੀਆਂ ਪਵਾਤੀਆਂ, ਤੇ ਅੱਜ ਵੀ ਚੁੱਪ ਆ। ਜਦੋਂ ਇਹ ਝੰਡੋਲ ਝੂਟਦਾ ਆ ਤੇ ਅੱਜ ਵੀ ਚੁੱਪ ਆ। ਜਦੋਂ ਇਹ ਦਾੜੀ ਬੰਨਦਾ ਆ ਤੇ ਅੱਜ ਵੀ ਚੁੱਪ ਆ। ਅੱਜ ਇਹ ਦਾੜੀ ਬੰਨ ਕੇ, ਇਹ ਝੰਡੋਲ ਝੂਟ ਕੇ, ਪੰਘੂੜੇ ਝੂਟ ਕੇ ਜਨਾਨੀਆਂ ਦੇ ਨਾਲ, ਤੇ ਇਹ ਮਰਿਆਦਾ ਪੁਰਸ਼ੋਤਮ ਬਣਿਆ ਫਿਰਦਾ, ਮਰਿਆਦਾ ਸਾਬਤ ਕਰ ਰਿਹਾ। ਤੇ ਮੈਂ ਪੁੱਛਣਾ ਚਾਹੁੰਦਾ ਆ, ਇੱਥੇ ਮੰਟੀਕੇ ਵਾਲੇ ਜਿੰਨੇ ਵੀ ਸਿੰਘ ਆ, ਇਹ ਤੁਹਾਡੇ ਕੋਲੋਂ ਰਹਿੰਦਾ ਰਿਹਾ, ਇਹ ਉੱਥੇ ਰਹਿ ਕੇ ਸੱਪ ਪਲਿਆ ਤੁਹਾਡੇ ਕੋਲੇ, ਤੇ ਤੁਸੀਂ ਅੱਜ ਤੱਕ ਕੀ ਬੋਲਿਆ ਇਹਦੇ ਖਿਲਾਫ? ਫਿਰ ਇਹ ਜਿੰਨੇ ਵੀ ਸਾਰੇ ਸਿੰਘ ਆ, ਜਿੰਨੇ ਜਿੰਨਿਆਂ ਸਿੰਘਾਂ ਨੇ ਇਹਦੇ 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 ਸਾਈਨ ਕੀਤੇ, ਜਿਨ੍ਹਾਂ ਨੇ ਇਹਦੇ ਇਹਦੀ ਹਾਮੀ ਭਰੀ, ਉਹਨਾਂ ਦੀਆਂ ਮੈਂ ਫੋਟੋਆਂ ਲਾਉਂਗਾ ਅੱਜ, ਤੇ ਮੈਂ ਦੱਸੂਗਾ ਵੀ ਕਿਹੜੇ ਕਿਹੜੇ ਬੰਦਿਆਂ ਨੇ ਇਹਨਾਂ ਨੇ ਚੋਰ ਚੋਰ ਦੀ ਹਾਮੀ ਭਰੀ। ਤੁਸੀਂ ਕਿਹੜਾ ਧਰਮ ਕਮਾ ਰਹੇ ਹੋ? ਕਿਤੇ ਤਾਂ ਸਟੈਂਡ ਲਓ ਇਹਦੀ। ਇਹ ਜੇ ਤਾਂ ਸਾਰੀ ਮਰਿਆਦਾ ਇਹ ਆ, ਤਾਂ ਫਿਰ ਕੀ ਗਿਆਨੀ ਜੰਗਵੀਰ ਸਿੰਘ ਦਾੜੀ ਬੰਨ ਕੇ ਜਾਂ ਚੰਡੋਲ ਝੂਟ ਸਕਦਾ ਆ? ਤੇ ਫੋਟੋ ਪਾ ਕੇ ਵਿਖਾਵੇ ਜੇ ਮਰਿਆਦਾ ਹੈ ਤਾਂ। ਕੀ ਗੋਪਾਲਾ ਜਿਹੜਾ ਚੋਰ ਆ, ਉਹ ਇਦਾਂ ਦਾੜੀ ਬੰਨ ਕੇ ਇਦਾਂ ਚੰਡੋਲ ਝੂਟ ਕੇ ਦਿਖਾ ਸਕਦਾ? ਇਹ ਦੂਜਿਆਂ ਦੀਆਂ ਫੋਟੋਆਂ ਨੂੰ ਪਾ ਕੇ, ਦੂਜਿਆਂ ਦੀਆਂ ਫੋਟੋਆਂ ਪਾ ਕੇ ਸਵਾਲ ਪੁੱਛਦੇ ਆ। ਮੈਂ ਤਾਂ ਇਹ ਗੱਲ ਕਹਿਣਾ, ਜਿਹੜੇ ਬੰਦੇ ਕੋਈ ਗਲਤੀ ਕਰ ਲੈਣ ਆਪਣੇ ਜੀਵਨ ਦੇ ਵਿੱਚ, ਦਮਦਮੀ ਟਕਸਾਲ ਦੇ ਜਿੰਨੇ ਗਿਆਨੀ ਆ ਉਹ ਮੈਨੂੰ ਸਵਾਲ ਦਾ ਜਵਾਬ ਦੇਣ। ਜਿੰਨੇ ਵੀ ਬੰਦੇ ਆਪਣੀ ਜ਼ਿੰਦਗੀ ਦੇ ਵਿੱਚ ਜੇ ਕੋਈ ਗਲਤੀ ਕਰਦੇ ਆ, ਤਾਂ ਉਹਨਾਂ ਨੂੰ ਮਾਫ ਕਰਨ ਦਾ ਅਧਿਕਾਰ ਕਿਹਦੇ ਕੋਲ ਆ? ਉਹਨਾਂ ਨੂੰ ਮਾਫ ਕਰਨ ਦਾ ਅਧਿਕਾਰ ਪੰਜਾਂ ਸਿੰਘਾਂ ਦੇ ਕੋਲ ਆ, ਪੰਜਾਂ ਪਿਆਰਿਆਂ ਦੇ ਕੋਲ ਆ। ਪੰਜ ਪਿਆਰੇ ਉਹਨਾਂ ਨੂੰ ਮਾਫ ਕਰ ਸਕਦੇ ਆ। ਤੇ ਜਿਹੜੇ ਪੰਜਾਂ ਪਿਆਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮਿਲ ਜਵੇ, ਉਹਦੇ ਤੇ ਬਾਅਦ ਚੋਂ ਦੂਸ਼ਣਬਾਜ਼ੀ ਕਰਨੀ ਇਹਨਾਂ ਕੁੱਤੇ ਬੰਦਿਆਂ ਦਾ ਕੰਮ ਹੁੰਦਾ। ਜਿਹੜੇ ਬੰਦੇ ਉਹ ਇਹ ਇਹ ਅਸਲੀ ਨਿੰਦਿਆ ਇਹ ਆ, ਇਹਨੂੰ ਨਿੰਦਿਆ ਕਹਿੰਦੇ ਆ।
ਉਸ ਪਾ ਉਹ ਜਿਹੜੇ ਪਾਪ ਇਹਦੇ ਘਿਨਾਉਣੇ ਪਾਪ ਆ ਨਾ, ਉਹ ਉਹ ਜਿਹੜੇ ਛਪਾਉਣ ਵਾਸਤੇ ਇਹ ਕਦੀ ਕਿਸੇ ਦੀ ਫੋਟੋ ਪਾਉਂਦਾ, ਕਦੀ ਕਿਸੇ ਦੀ ਫੋਟੋ ਪਾਉਂਦਾ। ਮੈਂ ਇਹਨੂੰ ਕਿਹਾ ਸੀ ਇਸ ਗੱਲਾਂ ਦੇ ਜਵਾਬ ਦੇ, ਇਹਨੂੰ ਇਹ ਨਹੀਂ ਸੀ ਕਿਹਾ ਵੀ ਤੂੰ ਦੂਜਿਆਂ ਦੀਆਂ ਫੋਟੋਆਂ ਪਾ। ਇਸ ਕਰਕੇ ਬੂਟ ਇਧਰ ਉਧਰ ਕੀ ਬਾਤੇਂ ਮਤ ਕਰ, ਹਰਾਮੀ ਜੇ ਬਤਾ ਕਾਫਲਾ ਕੈਸੇ ਲੂਟਾ। ਲਓ ਸੁਣੋ ਜੀ ਅੱਗੇ।
ਇਹ ਗੱਲ ਉਹਨੇ ਕਹੀ, ਇਸ ਕਰਕੇ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਹੜੇ ਸਿੰਘ ਕੋਲੇ ਆ, ਕਿੱਦਾਂ ਆ।
ਇਹ ਨਾਂ ਨਹੀਂ ਲੈਣਾ ਚਾਹੁੰਦਾ। ਸਾਨੂੰ ਕਿਵੇਂ ਪਤਾ ਲੱਗੇ ਵੀ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ? ਸਾਡੇ ਕੋਲ ਇਹੋ ਜਿਹਾ ਕਿਹੜਾ ਮਤਲਬ ਇਹੋ ਜਿਹਾ ਜੰਤਰ ਆ ਵੀ ਜਿਹਦੇ ਨਾਲ ਸਾਨੂੰ ਅੰਤਰਜਾਮਤਾ ਹੋ ਜਾਊਗੀ? ਫਿਰ ਅਸੀਂ ਤਾਂ ਇਹੋ ਜਿਹੇ ਪਾਗਲ ਹੀ ਚੁੱਕਣੇ ਨਾ। ਇਹ ਪਾਗਲ ਜਦੋਂ ਚੁੱਕਿਆ ਪੁਲਿਸ ਨੇ ਉੱਥੇ, ਤੇ ਇਸ ਪਾਗਲ ਤੋਂ ਹੀ ਗਾਂਹ ਗੱਲ ਤੁਰੀ ਨਾ, ਤੇ ਜਿਹੜਾ ਅਸਲੀ ਦੋਸ਼ੀ ਸੀ ਉਹ ਹੈ ਹੀ ਇਹ ਸੀਗਾ, ਕਿਉਂਕਿ ਇਹਨੇ ਬੰਦੇ ਨੇ, ਦੋਸ਼ੀ ਨੇ ਹੀ ਸਾਰਾ ਕੁਝ ਕਰਕੇ, ਵਿਉਂਤਬੰਦੀ ਕਰਕੇ, ਉਹਨਾਂ ਬੰਦਿਆਂ ਨੂੰ ਪੇ ਕਰਕੇ, ਗੁਟਕਾ ਸਾਹਿਬ ਨੂੰ ਪੜਵਾ ਕੇ, ਉਹਦੇ ਦੋ ਗੁਟਕਾ ਸਾਹਿਬ ਦੇ ਬੇਅਦਬੀ ਕਰਕੇ ਆਂਗਲ ਪਾ ਕੇ, ਉਹ ਤਾਂ ਜਿਹੜਾ ਸੁਖਦੇਵ ਆ ਜਾਂ ਬੱਕਰੀ ਆ, ਚਾਹੇ ਬਿੱਲੀ ਆ, ਚਾਹੇ ਭੇਡ ਆ, ਜੋ ਵੀ ਆ, ਉਹ ਉਹਨੂੰ ਇਹਨੇ ਜਿਸ ਤਰੀਕੇ ਦੇ ਨਾਲ ਵਰਗਾਇਆ, ਉਹਨੂੰ ਪੈਸਾ ਦਿੱਤਾ ਇਹਨੇ। ਉਹ ਜਿਹੇ ਬਥੇਰੇ ਦੁਕਾਨਦਾਰ ਤੁਰੇ ਫਿਰਦੇ ਆ।
ਤੁਸੀਂ ਮੇਰੀ ਵਰਡਿੰਗ ਗੁਰੂ ਪਿਆਰਿਓ ਸਾਫ਼ ਸੁਣ ਲਈ ਆ। ਮੈਂ ਕਿਹਾ ਸੀ ਵੀ ਇਹ ਗੁਟਕਾ ਸਾਹਿਬ ਕਿਸੇ ਸਿੰਘ ਦੇ ਕੋਲੇ ਆ ਤੇ ਉਹ ਕਹਿੰਦਾ ਮੇਰਾ ਨਾਂ ਨਾ ਲਿਓ, ਤੇ ਦਰਸ਼ਨ ਵੀ ਉਹੀ ਕਰਵਾ ਰਿਹਾ। ਮੈਂ ਸਿਰਫ ਵੀਡੀਓ ਦੇ ਪਿੱਛੇ ਆਵਾਜ਼ ਦਿੱਤੀ ਆ, ਅੱਗੇ ਦੀ ਅੱਗੇ ਮੇਰੇ ਕੋਲ ਵੀਡੀਓ ਪੁੱਜੀ ਆ। ਤੇ ਨਾ ਗੁਟਕਾ ਸਾਹਿਬ ਇਹ ਵਾਲਾ ਮੇਰੇ ਹੱਥ 'ਚ ਆ ਤੇ ਨਾ ਹੀ ਮੈਂ ਕੋਈ ਬੇਅਦਬੀ ਕੀਤੀ ਆ। ਹਾਂਜੀ, ਤੇ ਅੰਨਿਆਂ ਨੂੰ ਵੀ ਦਿਖ ਰਿਹਾ ਇਹ ਗੁਟਕਾ ਸਾਹਿਬ ਬਿਰਧ ਹੋਇਆ ਪਿਆ। ਪਰ ਇਹ ਜਿਹੜਾ ਧੁੰਮੇ ਦਾ ਬੰਦਾ ਆ, ਇਹ ਮੇਰੇ ਤੇ ਇਲਜ਼ਾਮ ਲਾ ਰਿਹਾ ਵੀ ਨਿਹੰਗ ਸਿੰਘ ਨੇ ਕਿਹਾ ਗੁਟਕਾ ਸਾਹਿਬ ਮੇਰੇ ਕੋਲ ਆ। ਹੁਣ ਗੁਟਕਾ ਸਾਹਿਬ ਫੜ ਕੇ ਧੁੰਮੇ ਦਾ ਬੰਦਾ ਝੂਠ ਮਾਰ ਰਿਹਾ, ਤੁਹਾਡੇ ਸਾਹਮਣੇ ਆ। ਇਹਨਾਂ
ਵਿਉਂਤਾਂ ਵੇਖੋ, ਨਿੱਕੀ ਨਿੱਕੀ ਗੱਲ ਜਦੋਂ ਮਤਲਬ ਉਹਨਾਂ ਦੇ ਗਲ ਪਾ ਕੇ ਬੰਦਿਆਂ ਦੇ ਕਿੱਦਾਂ ਬੇਅਦਬੀ ਨੂੰ ਛਪਾ ਰਿਹਾ। ਕਿੰਨਾ ਹਰਾਮੀ ਬੰਦਾ ਹੋ ਸਕਦਾ ਇਹ। ਇਹਨੂੰ ਕੌਣ ਕਹਿੰਦਾ ਆ ਵੀ ਇਹ ਦਮਦਮੀ ਟਕਸਾਲ ਦੇ ਵਿੱਚ ਵਿਦਿਆਰਥੀ ਰਿਹਾ? ਮੈਂ ਕਈ ਵਾਰੀ ਇਹ ਗੱਲ ਕਹਿ ਚੁੱਕਾ ਆ ਵੀ ਇਹ ਬੰਦਾ ਅੱਜ ਤੱਕ ਦੱਸੇ ਤਾਂ ਸਹੀ ਵੀ ਕਿਹਦੇ ਕੋਲੋਂ ਇਹਨੇ ਵਿੱਦਿਆ ਲਈ ਆ, ਕਰਦਾ ਕੀ ਸੀ ਇਹ ਦਮਦਮੀ ਟਕਸਾਲ ਦੇ ਵਿੱਚ।
ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹੀ ਹੋਈ ਗੱਲ ਵੀ ਚੰਗੀ ਤਰ੍ਹਾਂ ਨਹੀਂ ਸਮਝ ਲੱਗਦੀ, ਐਡੇ ਮੂਰਖ ਆ, ਸਿਵਾਏ ਇਲਜ਼ਾਮ ਲਾਉਣ ਤੋਂ ਇਲਾਵਾ ਜਾਂ ਕਿਸੇ
ਦੂਜਿਆਂ ਨੂੰ ਮੂਰਖ ਦੱਸਦਾ ਆ। ਬੇਅਦਬੀ ਬੇਅਦਬੀ ਸਾਰੀ ਕਰਵਾਈ, ਬੇਅਦਬੀ ਗਰੋਹ ਦੇ ਵਿੱਚ ਰਿਹਾ ਤੇ ਦੂਜਿਆਂ ਨੂੰ ਮੂਰਖ ਦੱਸਦਾ।
ਦੀ ਨਿੰਦਿਆ ਕਰਨ ਤੋਂ ਇਲਾਵਾ ਇਹਨਾਂ ਦੇ ਪੱਲੇ ਕੱਖ ਵੀ ਨਹੀਂ ਹੈਗਾ।
ਤੇ ਜਿਹੜਾ ਗੁਟਕਾ ਸਾਹਿਬ ਸੰਗਤ ਜੀ ਉਸਨੇ ਵਿਖਾਇਆ,
ਜਦੋਂ ਜਿਹੜੀ ਜਿਹੜੀ ਇਹ ਬਾਰ-ਬਾਰ ਉਹ ਭਾਈ ਸਾਹਿਬ ਸਿੰਘ ਹੁਣਾਂ ਦਾ ਪਾਉਂਦਾ ਨਾ ਵੀਡੀਓ ਕਦੀ ਬਾਰ-ਬਾਰ, ਉਹਦੇ ਪਿੱਛੇ ਤੁਹਾਨੂੰ ਸੱਚਾਈ ਦੱਸਦਾ ਵਾਂ, ਕਿਉਂਕਿ ਭਾਈ ਸਾਹਿਬ ਸਿੰਘ ਨੇ ਇਹਨੂੰ ਨੰਗਿਆਂ ਕੀਤਾ ਸੀ ਉਦੋਂ, ਉਹਨੇ ਗੱਲ ਫੜ ਲਈ ਸੀ ਇਹਦੀ ਵੀ ਇਹ ਬੰਦਾ ਚੋਰ ਆ। ਮੈਂ ਬਾਅਦ ਚ ਬੋਲਿਆ, ਪਰ ਉਹਨੇ ਪਹਿਲਾਂ ਗੱਲ ਫੜ ਲਈ ਸੀ ਵੀ ਇਹਨੇ ਜਿਹੜੀ ਬੇਅਦਬੀ ਕੀਤੀ ਆ, ਇਹ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਆ। ਇਸ ਕਰਕੇ ਇਹਨੇ ਇਹ ਬਾਰ-ਬਾਰ ਉਹਨੂੰ ਅਟੈਕ ਕਰਦਾ। ਗੱਲ ਮੈਂ ਪੁੱਛ ਰਿਹਾ, ਮੇਰੇ ਨਾਲ ਗੱਲ ਕਰ, ਛੱਡਦਾ ਤੈਨੂੰ ਕਿਤੇ ਆ, ਜਾਨਾ ਤੂੰ ਕਿਤੇ ਆ।
ਸਵਾਲ ਦਾ ਜਵਾਬ ਮੈਨੂੰ ਦੇ, ਮੇਰੇ ਸਾਹਮਣੇ ਬਹਿ, ਤੈਨੂੰ ਮੈਂ ਦੱਸਾਂ, ਬੰਦਾ ਬਣਾਵਾਂ ਤੈਨੂੰ।
ਤੁਸੀਂ ਉਸ ਗੁਟਕਾ ਸਾਹਿਬ ਨੂੰ ਬੜੇ ਹੀ ਧਿਆਨ ਦੇ ਨਾਲ ਦੇਖਿਓ। ਉਸ ਗੁਟਕਾ ਸਾਹਿਬ ਦੇ ਵਿੱਚ ਜਿਹੜੀ ਪ੍ਰਿੰਟਿੰਗ ਹੈ, ਉਹ ਤੁਹਾਨੂੰ ਕੰਪਿਊਟਰਾਈਜ਼ ਦਿਸੂਗੀ। ਸੂਝਵਾਨ ਸਿੰਘ ਹੈ ਜਾਂ ਜਿਹੜੇ ਜਾਣਕਾਰੀ ਰੱਖਦੇ ਹੈ, ਜਿਹੜੇ ਪ੍ਰਿੰਟਿੰਗ ਪ੍ਰੈਸਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਪਤਾ ਇਸ ਗੱਲ ਦਾ।
ਤੇ ਜਿਹੜਾ ਇਹਨਾਂ ਦਾ ਦਾਅਵਾ ਹੈ ਵੀ ਝੂਠਾ, ਤੁਸੀਂ ਗੂਗਲ ਤੇ ਸਰਚ ਕਰਕੇ
ਫਿਰ ਇਹਨੇ ਇਹ ਗੱਲ, ਜਦੋਂ ਅਸੀਂ ਇਹ ਗੱਲ ਫੜੀ ਵੀ ਇਹ ਗੁਟਕਾ ਸਾਹਿਬ ਜਿਹੜਾ ਇਹ ਪੁਰਾਤਨ ਨਹੀਂ ਹੈਗਾ, ਤੇ ਇਹਨੇ ਬੰਦੇ ਨੇ ਕੀਤਾ ਕੀ? ਇਸ ਬੰਦੇ ਨੇ ਇਹ ਗੱਲ ਕਹੀ ਕਿ ਪ੍ਰਿੰਟਿੰਗ ਪ੍ਰੈਸ ਆ ਗਈਆਂ ਸੀਗੀਆਂ, ਇਹ ਪਤਾ ਨਹੀਂ ਕਿੱਥੋਂ ਚੁੱਕ ਕੇ ਪਿਓ ਵਾਲੀ ਗੂਗਲ ਖੋਲ ਲਈ। ਗੂਗਲ ਖੋਲ ਕੇ ਤੇ ਉਹਦੇ ਵਿੱਚੋਂ ਸਾਨੂੰ ਕੀ ਕਹਿੰਦਾ ਆ, ਸੁਣਿਓ ਹੁਣ ਇਹ ਕਿੱਦਾਂ ਸਫਾਈਆਂ ਦਿੰਦਾ। ਇਹ ਕਿਸੇ ਤਰੀਕੇ ਮੰਨਦਾ ਹੀ ਨਹੀਂ ਸੀਗਾ ਵੀ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਇੱਥੇ ਬਾਅਦ ਚੋਂ ਮੰਨਿਆ ਨਾ, ਜਦੋਂ ਅਸੀਂ ਇਹਨੂੰ ਫੜ ਲਿਆ ਸਾਰਾ ਪਾਸਿਓਂ, ਤੇ ਇੱਥੇ ਪਹਿਲਾਂ ਤੇ ਮੰਨਦਾ ਹੀ ਨਹੀਂ ਸੀ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ।
ਸਾਰਾ ਕੁਝ ਪੜ੍ਹ ਸਕਦੇ ਆ। ਜਿਹੜੀਆਂ ਉਹ ਲੇਜ਼ਰ ਪ੍ਰਿੰਟਿੰਗ ਸੀ ਜਾਂ ਜੋ ਵੀ ਕੁਝ ਸੀਗਾ, ਉਹ ਪ੍ਰਚਲਿਤ ਹੋ ਚੁੱਕਾ ਸੀਗਾ। ਪੱਥਰ ਛਾਪਾ ਤੇ ਬਹੁਤ ਪੁਰਾਣੀਆਂ ਗੱਲਾਂ ਆ, ਇਹ ਵੱਖਰੀ ਗੱਲ ਆ, ਕਈ ਪ੍ਰੈਸਾਂ ਨੇ ਉਹਨੂੰ ਲੰਮਾ ਸਮਾਂ ਵਰਤਿਆ, ਪਰ ਕਈ ਤਰ੍ਹਾਂ ਦੀ ਜਿਹੜੀ ਪ੍ਰਿੰਟਿੰਗ ਆ ਉਹਨਾਂ ਸਮਿਆਂ ਦੇ ਵਿੱਚ ਚਾਲੂ ਹੋ ਚੁੱਕੀ ਸੀ। ਇਹ ਤੁਸੀਂ ਗੂਗਲ ਤੇ ਵੀ ਜਾ ਕੇ ਸਰਚ ਕਰ ਸਕਦੇ ਆ ਕਿ ਹੋਰ ਵੀ ਕਈ ਤਰ੍ਹਾਂ ਦੀ ਪ੍ਰਿੰਟਿੰਗ ਆ। ਹਾਂਜੀ, ਸੋ ਇਹ ਵੀ ਜਿਹੜਾ ਦਾਅਵਾ ਆ ਇਹਨਾਂ ਦਾ ਝੂਠਾ ਆ, ਤੇ ਤੁਸੀਂ ਸਾਰੇ ਹੈਗੇ ਅਨਪੜ੍ਹ ਹੋਣਾ, ਕਿਸੇ ਪੜ੍ਹੇ ਲਿਖੇ ਬੰਦੇ ਕੋਲੋਂ ਜੋ ਸਕਰੀਨ ਤੇ ਦਿਖ ਰਿਹਾ ਪੜ੍ਹਾ ਲਿਓ ਤੇ ਇਹਦਾ ਮਤਲਬ
ਤੇਰਾ ਅਨਪੜ੍ਹ ਬੰਦੇ ਜਲੂਸ ਕੱਢਣਗੇ, ਤੂੰ ਫਿਕਰ ਨਾ ਕਰ। ਦੇਖ ਕਿੱਦਾਂ ਤੈਨੂੰ ਨੰਗਿਆਂ ਵੇਖੀ ਕਿੱਦਾਂ ਕਰਦੇ ਆ ਤੈਨੂੰ। ਤੂੰ ਇਹ ਗੱਲ ਭੁੱਲ ਜਾ ਵੀ ਜਿਹੜੀਆਂ ਪਹਿਲੀਆਂ ਤੂੰ ਜਿਹੜੀਆਂ ਆਪ ਭੂਤਰੀਆਂ ਕਰ ਲੀਆਂ, ਹੁਣ ਨਹੀਂ, ਹੁਣ ਤੂੰ ਪਾ ਸਹੀ ਵੀਡੀਓ ਜਿਹੜੀ ਪਾਉਣੀ ਆ। ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ, ਉਸੇ ਵੀਡੀਓ ਦਾ ਜਵਾਬ ਤੈਨੂੰ ਉੱਥੇ ਤੇਰੀ ਵੀਡੀਓ ਦੇ ਵਿੱਚੋਂ ਦਵਾਂਗੇ ਚੋਰਾ।
ਲਿਓ।
ਆ ਚੱਕੋ ਹੁਣ। ਉਸ ਟਾਈਮ ਜਦੋਂ ਅਸੀਂ ਇਸ ਬੰਦੇ ਨੂੰ ਫੜਿਆ ਵੀ ਇਹਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਆ, ਪਰ ਕੁਝ ਪਾਗਲ ਕਿਸਮ ਦੇ ਲੋਕ ਵੀ ਹੁੰਦੇ ਆ ਜਿਨ੍ਹਾਂ ਨੂੰ ਐ ਲੱਗਦਾ ਆ ਵੀ ਅਸੀਂ ਦਵਾ ਦਵਾ ਪਤਾ ਨਹੀਂ ਜਸਵਿੰਦਰ ਦੇ ਹੱਕ ਦੇ ਵਿੱਚ ਬੋਲ ਕੇ ਕੀ ਕਰ ਲੈਣਾ। ਉਹਨਾਂ ਪਾਗਲਾਂ ਨੇ ਕੀ ਕੀਤਾ, ਉਹਨਾਂ ਨੇ ਆਹ ਲੈਟਰ ਲਿਖੀ ਇੰਟਰਨੈਸ਼ਨਲ ਪੇਜ ਦੇ ਥੱਲੇ। ਉਹ ਜਿਹੜਾ ਇੰਟਰਨੈਸ਼ਨਲ ਪੇਜ ਇਹਨਾਂ ਨੇ ਬਣਾਇਆ, ਪਤਾ ਨਹੀਂ ਕੀ ਇਹ ਇਹਨਾਂ ਨੇ ਪਿਓ ਵਾਲੀ ਇਹਨਾਂ ਨੇ ਖੋਲੀ ਆ ਉਹ। ਆਹ ਦੇਖੋ ਹੁਣ ਇੱਥੇ ਇਹ ਸਾਰਾ ਕੁਝ ਲਿਖ ਕੇ ਇੱਥੇ ਲਿਖ ਰਹੇ ਦਮਦਮੀ ਟਕਸਾਲ ਦੇ ਸਾਰੇ ਪੁਰਾਣੇ ਸਿੰਘ। ਪੁਰਾਣੇ ਤੁਸੀਂ ਕਿਤੇ ਅਠਾਰਵੀਂ ਸਦੀ ਦੇ ਸੀਗੇ? ਦਮਦਮੀ ਟਕਸਾਲ ਦੇ ਸਾਰੇ ਪੁਰਾਣੇ ਸਿੰਘ ਭਾਈ ਜਸਵਿੰਦਰ ਸਿੰਘ ਨੂੰ ਬਹੁਤ ਨਜ਼ਦੀਕ ਤੋਂ ਜਾਣਦੇ ਹਨ। ਹੁਣ ਵੀ ਕਹੋ, ਲਿਖੋ, ਫਿਰ ਪਾਓ ਪੋਸਟ, ਲਿਖੋ ਇਦਾਂ ਹੀ ਵੀ ਪੁਰਾਣੇ ਸਿੰਘ ਸੀਗੇ ਤੁਸੀਂ ਤੇ ਤੁਸੀਂ ਅਜੇ ਵੀ ਨਹੀਂ ਦੀ, ਹੁਣ ਵੀ ਮੁੱਕਰੋ। ਹੁਣ ਹੈਗਾ ਦਮ, ਕਿੰਨੇ ਮੁੱਕਰਨਾ ਆ? ਮੁੱਕਰ ਕੇ ਵਿਖਾਓ ਤੁਸੀਂ ਕਿੱਦਾਂ, ਕਿਹੜਾ ਮੁੱਕਰਦਾ ਤੁਹਾਡੇ ਚੋਂ? ਇੱਕ ਇੱਕ ਘੋਲੀਆ ਹੀ ਮੁੱਕਰ ਕੇ ਵਿਖਾ ਦੇਵੇ, ਸਾਹਮਣੇ ਬਹਿ ਕੇ ਮੇਰੇ ਮੁੱਕਰ ਕੇ ਵਿਖਾਵੇ। ਪਰ ਘੋਲੀਏ ਦਾ ਵਿਚਾਰੇ ਦਾ ਕੋਈ ਕਸੂਰ ਨਹੀਂ। ਦੇਖੋ ਮੈਂ ਸੱਚਾਈ ਤੁਹਾਨੂੰ ਦੱਸਣੀ ਚਾਹੁੰਦਾ, ਥੋੜੇ ਦਿਨ ਪਹਿਲਾਂ ਮੈਨੂੰ ਪਤਾ ਲੱਗਾ ਇੱਕ ਗੱਲ ਦਾ ਵੀ ਘੋਲੀਆ ਤਾਂ ਵਿਚਾਰਾ ਨਿਆਣਾ ਸੀਗਾ ਜਦੋਂ ਦਮਦਮੀ ਟਕਸਾਲ ਚ ਆਇਆ। ਇਸ ਬੰਦੇ ਨੇ ਉਹਨੂੰ ਬਲੈਕਮੇਲ ਕੀਤਾ, ਇਸ ਬੰਦੇ ਨੇ ਉਹਨੂੰ ਵੱਡੇ ਵੱਡੇ ਜਥੇਦਾਰਾਂ ਦੇ ਥੱਲੇ ਪਾ ਕੇ ਜਥੇਦਾਰਾਂ ਨੂੰ ਕਢਾਇਆ। ਸਤਬੀਰ ਸਿੰਘ ਵਰਗੇ ਬੰਦੇ ਜੋ ਬਹੁਤ ਵਧੀਆ ਬੰਦੇ ਸੀਗੇ, ਉਹ ਉਹ ਬੰਦਿਆਂ ਨੂੰ ਕਢਾਉਣ ਵਾਲਾ ਜਿਹੜਾ ਆ ਉਹ ਜਸਵਿੰਦਰ ਬੂਟ ਸੀਗਾ, ਤੇ ਪਰ ਵਰਤੇ ਕੌਣ ਗਏ? ਘੋਲੀਏ ਵਰਗੇ ਬੰਦੇ ਵਿਚਾਰੇ ਜਵਾਕ ਸੀਗੇ ਉਦੋਂ। ਉਹ ਜਵਾਕ ਅੱਜ ਤੱਕ ਇਹਦੇ ਇਹਦਾ ਬਲੈਕਮੇਲ ਹੋ ਰਿਹਾ ਇਹਦੇ ਕੋਲੋਂ। ਉਹ ਜਵਾਕ ਅੱਜ ਤੱਕ ਉਹਦੇ ਕੋਲ ਪਤਾ ਨਹੀਂ ਕੀ ਫੋਟੋ ਆ ਇਹਦੀ, ਕੋਈ ਵੀਡੀਓ ਹੋਊਗੀ, ਤੇ ਉਹ ਵਿਚਾਰਾ ਅੱਜ ਤੱਕ ਇਹਦੇ ਮਗਰ ਮਗਰ ਧੱਕੇ ਖਾਂਦਾ ਫਿਰਦਾ ਹੈ। ਉਹਨਾਂ ਨੇ ਸੁਨੇਹਾ ਭੇਜਿਆ ਮੈਨੂੰ ਬੰਦਿਆਂ ਨੇ ਕੁਛ ਨੇ ਵੀ ਯਾਰ ਛੱਡ ਦੇ ਉਹਦਾ ਖਹਿੜਾ। ਮੈਂ ਕਿਹਾ ਉਹ ਕੀ ਕਰੀਏ, ਮੈਂ ਕਿਹਾ ਯਾਰ ਇਹੋ ਜਿਹੇ ਗੰਦੇ ਬੰਦਿਆਂ ਦਾ ਜਦੋਂ ਸਾਰਾ ਸਾਡੇ ਗਲ ਪਾਤਾ ਤੁਸੀਂ। ਆ ਹੁਣ ਨਾਂ ਆ ਇਹਦੇ ਵਿੱਚ, ਹੁਣ ਜੇ ਮੈਂ ਨਾਂ ਪੜ੍ਹ ਕੇ ਸੁਣਾਵਾਂ ਤਾਂ ਕੀ ਦੱਸੋ ਮੈਂ, ਇਹ ਪੱਲੇ ਕੀ ਆ ਇਹਨਾਂ ਬੰਦਿਆਂ ਦੇ? ਕਿਹੜਾ ਬੰਦਾ ਦੱਸੋ ਮੈਨੂੰ, ਇਹ 'ਚ ਬੜੇ ਬੜੇ ਨਾਂ ਲਿਖੀ ਬੈਠੇ ਆ ਕਿ ਮਰਿਆਦਾ ਦੇ ਪੁਰਸ਼ੋਤਮ ਸਾਰੇ ਸੀਗੇ ਉਦੋਂ। ਆ ਜਿਹੜਾ ਸੋਹਣ ਸਿੰਘ ਸੀਗਾ ਯੂਕੇ ਵਾਲਾ, ਇਹਦੀਆਂ ਕਰਤੂਤਾਂ ਕਿਹੋ ਜਿਹੀਆਂ ਕਰਤੂਤਾਂ ਇਹਦੀਆਂ, ਚੋਰ ਹੈਗਾ ਇਹ, ਗੋਲਕਾਂ ਲੁੱਟਦਾ ਰਿਹਾ ਇਹ। ਹੈਂ ਬਲਵੰਤ ਗੋਪਾਲਾ, ਇਹ ਸਾਰੇ ਜਿੰਨੇ ਵੀ ਹੈਗੇ ਆ, ਇਹ ਜਿੰਨੇ ਬੰਦਿਆਂ ਦੇ ਇੱਥੇ ਨਾਂ ਲਿਖੇ ਆ, ਮੈਂ ਤੇ ਹੈਰਾਨ ਆ ਕਿੰਨੇ ਬੰਦਿਆਂ ਦੇ ਨਾਂ ਲਿਖੇ ਆ ਯਾਰ ਤੁਸੀਂ, ਮਤਲਬ ਕੋਈ ਤਾਂ ਅਕਲ ਨੂੰ ਹੱਥ ਮਾਰ ਲੈਂਦਾ ਉਸ ਟਾਈਮ। ਕੈਲੀਫੋਰਨੀਆ ਗੱਤਕਾ ਦਲ, ਹੁਣ ਮੈਂ ਕਹਿੰਦਾ ਹੁਣ ਪਾਉਣ ਕੈਲੀਫੋਰਨੀਆ ਗੱਤਕਾ ਦਲ ਵਾਲੇ। ਉਸ ਟਾਈਮ ਸਾਰੇ ਬੰਦਿਆਂ ਨੇ ਸਾਡੇ ਤੇ ਦੂਸ਼ਣਬਾਜ਼ੀਆਂ ਕੀਤੀਆਂ, ਈਵਨ ਉਹ ਤੇਜੇ ਭਸੌੜੀਏ ਨੇ ਕੀਤੀਆਂ। ਅੱਜ ਤੇਜਾ ਭਸੌੜੀਆ ਦੁਬਾਰਾ ਉੱਥੇ ਖੜਾ ਜਸਵਿੰਦਰ ਦਾ ਸਾਥ ਦੇ ਰਿਹਾ। ਮੈਂ ਕਹਿੰਦਾ ਸਾਹਮਣੇ ਬੈਠੇ ਜਿੰਨੇ ਵੀ ਬਹਿਣਾ ਸਾਡੇ, ਪਰ ਤੁਸੀਂ ਇੰਨਾ ਦਮ ਹੀ ਨਹੀਂ ਰੱਖਦੇ। ਮੈਨੂੰ ਤੇਜਾ ਭਸੌੜੀਆ ਕਿਉਂ ਕਹਿਣਾ ਪੈਂਦਾ? ਬਾਬੇ ਹਰਨਾਮ ਸਿੰਘ ਵੇਲੇ ਤੇ ਉਹਦਾ ਪੰਥ ਵੀ ਰੁੜ ਜਾਂਦਾ ਆ, ਪਰ ਜਦੋਂ ਅਸੀਂ ਸਾਬਤ ਵੀ ਕਰ ਰਹੇ ਹਾਂ ਵੀ ਤੇਰੇ ਜਸਵਿੰਦਰ ਬੂਟ ਨੇ ਬੇਅਦਬੀ ਕੀਤੀ, ਉਦੋਂ ਉਹਦੀਆਂ ਦੰਦਾਂ ਤੋਂ ਜ਼ਬਾਨ ਤੱਕ ਨਹੀਂ ਚੁੱਕੀ ਜਾਂਦੀ। ਕੀ ਗੱਲ ਆ ਬਈ, ਤੂੰ ਕਿਹਦਾ ਪੰਥਕ ਬਣਿਆ ਫਿਰਦਾ ਫਿਰ? ਸਚਾਈ ਨਹੀਂ ਖੜਨ ਨੂੰ ਤੁਹਾਡਾ ਦਮ ਨਹੀਂ ਹੈਗਾ। ਸੋ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਨਾ, ਦੇਖੋ ਮੇਰੀ ਗੱਲ ਕਹਿਣ ਦਾ ਮਕਸਦ ਇਹ ਆ ਵੀ ਜੇ ਤਾਂ ਤੁਸੀਂ ਇਸ ਤਰੀਕੇ ਨਾਲ ਚੱਲਦੇ ਹੋ, ਫਿਰ ਤਾਂ ਆ ਜਿਹੜੇ ਚੰਡੋਲ ਆ ਨਾ, ਜਿਹੜੇ ਝੂਟ ਰਿਹਾ ਇਹ, ਜਿਹੜੇ ਆ ਪੰਘੂੜੇ ਝੂਟ ਰਿਹਾ ਇਹ, ਇਹ ਪੰਘੂੜੇ ਜਿਹੜੇ ਆ ਨਾ, ਇਹਨਾਂ ਨੂੰ ਜਾਂ ਤਾਂ ਸਾਬਤ ਕਰ ਦਿਓ। ਇਹਨੇ ਵੀਡੀਓ ਪਾ ਕੇ ਕਿਹਾ ਹੈ ਵੀ ਇਹ ਸਾਰਾ ਕੁਝ ਗੁੱਡ ਆ, ਜਾਂ ਤਾਂ ਤੁਸੀਂ ਇਹਨੂੰ ਸਾਬਤ ਕਰ ਦਿਓ। ਆਹ ਦਾੜੀ ਬੰਨ ਕੇ ਫੋਟੋ ਪਾ ਦਿਓ, ਦਾੜੀ ਬੰਨੀ ਆ ਜਾਂ ਇਹਨੇ ਕੱਟੀ ਆ, ਮੁੱਛਾਂ ਮੱਛਾਂ ਤੇ ਇਹਦੀਆਂ ਕੱਟੀਆਂ ਦਿਸ ਰਹੀਆਂ ਆ ਤੇ ਦਾੜੀ ਇਹਦੀ ਬੰਨੀ ਆ, ਤੇ ਇਹ ਜਿਹੜਾ ਐਸ ਮੋਟਲ 'ਚ ਤੁਰਿਆ ਫਿਰਦਾ ਆ, ਇਹ ਕੌਣ ਆ? ਕਦੀ ਤੇ ਮਤਲਬ ਮੈਂ ਮੈਂ ਹੈਰਾਨ ਆ ਇਹਦੀਆਂ ਸਟੋਰੀਆਂ ਸੁਣ ਕੇ। ਇਹ ਆਸ਼ਕ ਪੱਠਾ ਰਿਹਾ, ਆਸ਼ਕ ਪੱਠਾ। ਜੇ ਨਹੀਂ ਆਸ਼ਕ ਪੱਠਾ ਰਿਹਾ ਤੇ ਇਹਨੂੰ ਪੁੱਛੋ ਜਾਚਕ ਕੌਰ ਕੌਣ ਸੀਗੀ। ਮੈਂ ਜਾਣਾ ਨਹੀਂ ਚਾਹੁੰਦਾ ਉਹਨਾਂ ਗੱਲਾਂ ਤੇ, ਪਰ ਇਹਨੇ ਇਹਨੇ ਆਪਣਾ ਢਿੱਡ ਨੰਗਾ ਕਰਾਉਣਾ ਮੇਰੇ ਤੋਂ ਚੱਜ ਨਾ ਹੁਣ। ਫਿਰ ਆਹ ਫੋਟੋ, ਇਹ ਇਹ ਕਹਿੰਦਾ ਵੀ ਮੈਂ ਇਹ ਉੱਥੇ ਚਲਾ ਗਿਆ, ਕੱਲਾ ਚਲਾ ਗਿਆ। ਤੇਰਾ ਪਲਾਨ ਕੱਲੇ ਦਾ ਕਿਵੇਂ ਬਣ ਗਿਆ? ਅਸੀਂ ਮੇਰੇ ਨਾਲ ਬੰਦਿਆਂ ਨੇ ਜਾਣਾ ਸੀ ਤੇ ਉਹ ਰਹਿ ਗਏ ਤੇ ਮੈਂ ਫਿਰ ਕੱਲਾ ਹੀ ਚਲਾ ਗਿਆ, ਟਿਕਟਾਂ ਲਈਆਂ ਸੀ, ਤੇ ਫਿਰ ਤੂੰ ਆਪਣੀ ਮਾਂ ਨੂੰ ਲੈ ਗਿਆ ਇਹਨੂੰ ਨਾਲ।
ਫਿਰ ਕਹਾਣੀ ਬਣਾ ਲਈ ਵੀ ਮਤਲਬ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਕਹਾਣੀ ਬਣਾ ਲਈ ਵੀ ਸੰਤਾਂ ਦੇ ਟਾਈਮ ਤੇ ਗੁਟਕੇ ਛਪੇ ਸੀਗੇ, ਪੰਜ ਸੌ ਗੁਟਕਾ ਰਹਿ ਗਿਆ, ਉਹ ਸਾਰਾ ਝੂਠ ਸੰਤਾਂ ਦੇ ਨਾਂ ਤੇ ਮੜਤਾ। ਉਵੇਂ ਦੀਆਂ ਕਹਾਣੀਆਂ ਇਹ ਬਣਾਈ ਜਾਂਦਾ ਹੁਣ। ਹੁਣ ਪਤਾ ਨਹੀਂ ਇਹ ਜਾਚਕ ਕੌਰ ਆ ਕਿ ਹੋਰ ਆ ਕੋਈ ਸਹੇਲੀ। ਬਥੇਰੀਆਂ ਸੀਗੀਆਂ ਇਹਦੇ ਕੋਲ ਆਸ਼ਕ ਪੱਠੇ ਕੋਲੋਂ, ਤੇ ਬੰਦੇ ਵੀ ਇਹਦੇ ਦੱਸ ਰਹੇ ਮੈਨੂੰ ਹੁਣ, ਨਜ਼ਦੀਕੀ ਬੰਦੇ ਕਾਲਾਂ ਕਰਕੇ ਦੱਸ ਰਹੇ ਵੀ ਇਹ ਆਸ਼ਕ ਪੱਠਾ ਸੀ, ਮੰਨਦੇ ਹਾਂ ਅਸੀਂ। ਮੇਰੇ ਕੋਲ ਇਹ ਆਸ਼ਕ ਪੱਠੇ ਦੀਆਂ ਬਹੁਤ ਫੋਟੋਆਂ ਜਿਹੜੀਆਂ ਮੈਂ ਬਾਰ-ਬਾਰ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਆ ਦੇਖੋ, ਹੁਣ ਇਹ ਆਸ਼ਕ ਨੂੰ ਪੁੱਛੋ ਵੀ ਇਹ ਫੋਟੋ ਤੇ ਸਫਾਈ ਦੇ ਰਿਹਾ ਵੀ ਮੈਂ ਉੱਥੇ ਐਕਟਰ ਸੀਗੀਆਂ, ਇਹ ਇਹ ਵਿਚਾਰੀਆਂ ਰੋਟੀ ਕਮਾਉਂਦੀਆਂ ਸੀਗੀਆਂ। ਇਹਨੂੰ ਪੁੱਛੋ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਜਿਹੜੇ ਲੋਕ ਸੀਗੇ ਨਾ, ਉਹ ਆਪਣੀ ਧਰਮ ਪਤਨੀ ਦੇ ਨਾਲ ਵੀ ਵਿੱਥ ਪਾ ਕੇ ਖੜਦੇ ਹੁੰਦੇ ਸੀ ਫੋਟੋ ਲਵਾਉਣ ਅੱਗੇ। ਇਹ ਇਹ ਕਿਹੜੀ ਸਿੱਖਿਆ ਲੈ ਕੇ ਆਇਆ ਬਾਬੇ ਬਾਬੇ ਠਾਕਰ ਸਿੰਘ ਹੁਣਾਂ ਕੋਲੋਂ? ਕਿਹੜੀ ਦਮਦਮੀ ਟਕਸਾਲ ਤੋਂ ਇਹ ਸਿੱਖਿਆ ਲੈ ਕੇ ਆਇਆ ਇਹ ਵੀ ਇਹਦੀ ਇਹਦੀ ਅਰਕ ਵੇਖੋ ਕਿੱਧਰ ਨੂੰ ਜਾਂਦੀ ਆ। ਇਸ ਆਹ ਲਾਗੇ ਇੱਕ ਬੰਦਾ ਖੜਾ ਵਾ, ਉਹ ਬੰਦੇ ਦਾ ਗੈਪ ਵੇਖੋ, ਇਹਦਾ ਝੁਕਾਅ ਵੇਖੋ ਆਸ਼ਕ ਪੱਠੇ ਦਾ। ਉਹ ਸ਼ਰਮ ਕਰ ਕਿਤੇ, ਕਿੱਡੀ ਲੰਬੀ ਦਾੜ੍ਹੀ ਆ ਤੇਰੀ, ਤੂੰ ਅਰਕ ਉਹਦੀ ਧੁੰਨੀ ਤੱਕ ਦੇਣ ਨੂੰ ਜਾਣ ਡਿਆ ਬੇਸ਼ਰਮਾ। ਮੈਂ ਮਾਫੀ ਚਾਹੁੰਦਾ, ਮੈਨੂੰ ਮਜਬੂਰਨ ਇਹ ਸਾਰਾ ਕੁਛ ਇਹਨੂੰ ਨੰਗਿਆਂ ਕਰਨ ਵਾਸਤੇ ਕਰਨਾ ਪੈ ਰਿਹਾ, ਕਿਉਂਕਿ ਪਿਛਲੇ ਸਮੇਂ 'ਚ ਇਹਨੇ ਬਹੁਤ ਬਕਵਾਸ ਮਾਰੀ, ਬਹੁਤ ਗੰਦ ਬੋਲਿਆ ਇਹਨੇ। ਬਾਬੇ ਹਰਨਾਮ ਸਿੰਘ ਹੁਣਾਂ ਉੱਪਰ ਜਿੰਨੀ ਦੂਸ਼ਣਬਾਜ਼ੀ, ਜਿੰਨਾ ਗੰਦ ਬੋਲ ਰਿਹਾ ਨਾ ਇਹ, ਇਹਨੂੰ ਨੰਗਿਆਂ ਚੱਜ ਨਾ ਕਰਨਾ ਅਸੀਂ। ਸੋ ਹੁਣ ਇਹ ਇਹ ਜਵਾਬ ਬੂਟ ਜਵਾਬ ਇਹਨਾਂ ਗੱਲਾਂ ਦਾ ਦੇ, ਘੋਲੀਆ ਜਵਾਬ ਇਹਨਾਂ ਗੱਲਾਂ ਦਾ ਦੇ। ਫੋਟੋਆਂ ਐਡਿਟ ਕਰਕੇ ਘੋਲੀਆ ਕੱਖ ਨਹੀਂ ਬਣਨਾ। ਇਹ ਜੋ ਕੁਛ ਤੇਰੇ ਨਾਲ ਵਾਪਰਿਆ, ਤੂੰ ਸੋਚਦਾ ਵੀ ਸ਼ਾਇਦ ਮੈਂ ਇਦਾਂ ਹੀ ਕਿਸੇ ਨੂੰ ਬਲੈਕਮੇਲ ਕਰ ਦੂੰਗਾ। ਜਤਿੰਦਰ ਸਿੰਘ ਨਾ ਕਿਸੇ ਚਵਲ ਦੀ ਬਣਾਈ ਹੋਈ ਫੋਟੋ ਐਡਿਟ ਕੀਤੀ ਤੋਂ ਘਬਰਾਵੇ, ਤੇ ਨਾ ਕਿਸੇ ਚਵਲ ਤੋਂ ਘਬਰਾਵੇ, ਤੇ ਨਾ ਫੇਕ ਆਈਡੀਆਂ ਤੋਂ ਘਬਰਾਵੇ। ਜਿੱਥੇ ਬੋਲੇ ਠੋਕ ਕੇ ਬੋਲੇ। ਜਿਹੜੇ ਚਵਲ ਤੇ ਮੈਂ ਗੱਲ ਕਰਾਂ ਮੈਂ ਠੋਕ ਕੇ ਕਰਾਂ। ਜੇ ਮੈਂ ਮਖੂ ਦੀ ਮੰਜੀ ਠੋਕੀ ਤੇ ਠੋਕ ਕੇ ਉਹਦੀ ਸਾਹਮਣੇ ਬਹਿ ਕੇ ਕੀਤੀ। ਜੇ ਮੈਂ ਅਜਮੇਰ ਨੂੰ ਦੱਲਾ ਕਿਹਾ ਤੇ ਮੈਂ ਸਾਹਮਣੇ ਬਹਿ ਕੇ ਕਿਹਾ, ਤੇ ਜੇ ਮੈਂ ਹਰਾਮੀ ਜਸਵਿੰਦਰ ਬੂਟ ਨੂੰ ਕਿਹਾ ਤੇ ਮੈਂ ਠੋਕ ਕੇ ਕਿਹਾ, ਤੇ ਹਰਾਮੀ ਸਾਬਤ ਕੀਤਾ ਮੈਂ। ਗੱਲਾਂ ਨਹੀਂ ਕੱਲੀਆਂ, ਦੂਸ਼ਣਬਾਜ਼ੀ ਨਹੀਂ ਕੱਲੀ, ਸਾਬਤ ਕੀਤਾ ਮੈਂ। ਤੇ ਜਿਹੜਾ ਬੰਦਾ ਜੀ ਕਹੂਗਾ ਜੀ ਕਹਾਊਗਾ, ਤੇ ਜਿਹੜਾ ਬੰਦਾ ਬਕਵਾਸ ਕਰੂਗਾ, ਚਵਲਾਂ ਮਾਰੂਗਾ, ਉਹਨੂੰ ਚਵਲ ਨੂੰ ਹਰਾਮੀ ਨੂੰ ਹਰਾਮੀ ਕਵਾਂਗੇ। ਸਾਰਿਆਂ ਦਾ ਧੰਨਵਾਦ। ਮੈਂ ਕਈਆਂ ਦੇ ਨਾਂ ਇੱਥੇ ਲੈਣੇ ਨਹੀਂ ਸੀ ਚਾਹੁੰਦਾ, ਪਰ ਮਜਬੂਰਨ ਅੱਜ ਵੀ ਚੁੱਪ ਵੱਟੀ ਆ ਤੁਸੀਂ। ਇਸ ਬੇਅਦਬੀ ਤੇ ਕੀਤੀ ਤੇ ਤੁਸੀਂ ਕਿੰਨਾ ਚਿਰ ਚੁੱਪ ਰਹੋਗੇ? ਦਮਦਮੀ ਟਕਸਾਲ ਦਾ ਹੋਵੇ ਕੋਈ ਸਿੰਘ ਤੇ ਦਮਦਮੀ ਟਕਸਾਲ ਦੇ ਵਿੱਚ ਕੀਤੀ ਹੋਵੇ ਕਿਸੇ ਬੰਦੇ ਦੀ ਬੇਅਦਬੀ ਤੇ ਚੁੱਪ ਕੀਤੇ ਰਹਿਣ? ਉਂਝ ਤਾਂ ਅਸੀਂ ਕਹਿੰਦੇ ਯੋਧਿਆਂ ਦੀ ਖਾਨ ਆ ਇਹ, ਉਂਝ ਤਾਂ ਕਹਿੰਦੇ ਅਸੀਂ ਪੁਰਾਣੇ ਸਿੰਘ ਆ ਅਸੀਂ, ਪਤਾ ਨਹੀਂ ਕਿਹੜੇ ਤੁਸੀਂ ਪੁਰਾਣੇ ਸਿੰਘ ਹੋ, ਕਿੱਥੇ ਜ਼ਮੀਰਾਂ ਰਹਿ ਗਈਆਂ ਤੁਹਾਡੀਆਂ?
ਮਿਲਦੇ ਆ ਜੀ ਅਗਲੀ ਵੀਡੀਓ 'ਚ। ਵੀਡੀਓ ਲੰਬੀ ਨਾ ਹੋ ਜਾਵੇ ਇਸ ਕਰਕੇ ਗੱਲਾਂ ਬਹੁਤ ਆ, ਬਹੁਤ ਵੀਡੀਓ ਚੱਲਣੀ ਹੈ, ਹੋਰ ਵੀਡੀਓ ਪਾਉਣੀਆਂ ਮੈਂ ਮੈਂ ਚਾਰ ਪੰਜ ਇਹਦੀਆਂ ਵੀਡੀਓ ਇਕੱਠੀਆਂ ਕੀਤੀਆਂ ਪਈਆਂ ਜਿਨ੍ਹਾਂ ਤੇ ਮੈਂ ਪਾਉਣੀਆਂ। ਉੱਦਾਂ ਤੇ ਬੜੀਆਂ ਨਾਮ ਦੀਆਂ ਗੱਲਾਂ ਦੱਸਦਾ ਆ, ਉੱਦਾਂ ਤੇ ਬੜੀਆਂ ਕਹਿੰਦਾ ਨਿੰਦਾ ਨਿੰਦਿਆ ਨਹੀਂ ਕਰਨੀ ਚਾਹੀਦੀ, ਤੇ ਜਿੰਨੀ ਨਿੰਦਿਆ ਇਹਨਾਂ ਬਾਬੇ ਹਰਨਾਮ ਸਿੰਘ ਹੁਣਾਂ ਦੀ ਕੀਤੀ ਤੇ ਝੂਠ ਬਣਾ ਕੇ ਕੀਤੀ, ਕੱਲੀ ਕੱਲੀ ਸਾਬਤ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।